ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਆ। ਟਰੂਡੋ ਨੇ ਬਹੁਤ ਲਾਭਕਾਰੀ ਟਰੰਪ ਦੇ ਨਾਲ ਇੱਕ ਮੀਟਿੰਗ ਕੀਤੀ ਹੈ ਤੇ ਸਰਹੱਦ ਦੇ ਉੱਪਰ ਹੈਲੀਕਾਪਟਰਾਂ ਦਾ ਵਾਅਦਾ ਕਰ ਦਿੱਤਾ। ਸਰੋਤ ਵੱਲੋਂ ਇੱਕ ਖਬਰ ਪ੍ਰਕਾਸ਼ਿਤ ਹੋ ਰਹੀ ਹੈ। ਰਾਸ਼ਟਰਪਤੀ ਚੁਣੇ ਗਏ donald trump ਦਾ ਕਹਿਣਾ ਕਿ justin trudeau ਨਾਲ ਉਹਨਾਂ ਦੇ ਫਲੋਰੀਡਾ ਘਰ ਤੇ ਅਚਾਨਕ ਹੋਈ ਮੁਲਾਕਾਤ ਬਹੁਤ ਲਾਭਕਾਰੀ ਸੀ, ਜਦੋਂ ਪ੍ਰਧਾਨ ਮੰਤਰੀ ਕੈਨੇਡੀਅਨ ਵਸਤਾਂ, ਸਰਹੱਦ, ਰਾਸ਼ਟਰੀ ਰੱਖਿਆ ਅਤੇ ਅਮਰੀਕੀ ਟੈਰਿਫ ਦੇ ਖਤਰੇ ਦੇ ਉੱਪਰ ਚਰਚਾ ਕਰਨ ਵਾਸਤੇ ਉੱਥੇ ਉਤਰੇ ਸਨ। ਸ਼ੁੱਕਰਵਾਰ ਸ਼ਾਮ ਨੂੰ ਟਰੂਡੋ ਫਲੋਰੀਡਾ ਵਿੱਚ ਉਤਰੇ ਅਤੇ ਅਮਰੀਕਾ ਦੇ ਆਉਣ ਵਾਲੇ ਰਾਸ਼ਟਰਪਤੀ ਦੇ ਨਾਲ ਕਾਹਲੀ ਵਿੱਚ ਤਿਆਰ ਕੀਤੇ ਡਿਨਰ ਤੇ ਚਰਚਾ ਟਰੰਪ ਦੀ ਮਾਰ ਏ ਲਾਗੋ ਕਲੱਬ ਦੀ ਯਾਤਰਾ ਕੀਤੀ, ਜੋ ਕੈਨੇਡੀਅਨ ਸਰਕਾਰ ਦੇ ਇੱਕ ਸੀਨੀਅਰ ਸੂਤਰ ਨੇ ਕਿਹਾ ਕਿ ਇੱਕ ਬਹੁਤ ਸਫਲ ਮੀਟਿੰਗ ਰਹੀ ਹੈ। ਆਪਣੀ social media site Truth Social ਤੇ ਇੱਕ ਪੋਸਟ ਵਿੱਚ ਟਰੰਪ ਨੇ ਕਿਹਾ ਕਿ ਦੋਵਾਂ ਵਿਚਾਲੇ ਮੁਲਾਕਾਤ ਚੰਗੀ ਰਹੀ। ਟਰੰਪ ਨੇ ਲਿਖਿਆ ਕਿ ਮੈਂ ਹੁਣੇ ਕੈਨੇਡਾ ਦੇ ਪ੍ਰਧਾਨ ਮੰਤਰੀ justin trudeau ਨਾਲ ਬਹੁਤ ਲਾਭਕਾਰੀ ਮੀਟਿੰਗ ਕੀਤੀ, ਜਿੱਥੇ ਅਸੀਂ ਬਹੁਤ ਸਾਰੇ ਮਹੱਤਵਪੂਰਨ ਵਿਸ਼ਿਆਂ ਤੇ ਚਰਚਾ ਕੀਤੀ ਹੈ, ਜਿਨ੍ਹਾਂ ਨੂੰ ਹੱਲ ਕਰਨ ਲਈ ਦੋਵਾਂ ਦੇਸ਼ ਰਲ ਮਿਲ ਕੇ ਕੰਮ ਕਰਨਗੇ। ਤੇ ਉਹਨਾਂ ਨੇ ਕਿਹਾ ਕਿ ਦੋਵਾਂ ਨੇ ਗੈਰ ਕਾਨੂੰਨੀ ਫੈਂਟਾਲਾਈਨ, ਜ਼ਹਿਰੀਲੇ ਨਸ਼ੀਲੇ ਪਦਾਰਥ, ਓਵਰਡੋਜ਼ ਸੰਕਟ ਦੇ ਨਾਲ ਨਾਲ ਟਰੰਪ ਨੇ ਸੰਯੁਕਤ ਰਾਜ ਵਿੱਚ ਕੈਨੇਡਾ ਵਿਚਕਾਰ ਵਪਾਰਕ ਘਾਟੇ ਤੇ ਚਰਚਾ ਵੀ ਕੀਤੀ ਹੈ। ਟਰੰਪ ਨੇ ਲਿਖਿਆ ਕਿ ਮੈਂ ਸਪਸ਼ਟ ਕਰ ਦਿੱਤਾ ਹੈ ਕਿ ਸੰਯੁਕਤ ਰਾਜ ਅਮਰੀਕਾ ਹੁਣ ਚੁੱਪ ਨਹੀਂ ਬੈਠੇਗਾ, ਕਿਉਂਕਿ ਸਾਡੇ ਨਾਗਰਿਕ ਇਸ ਡਰੱਗ ਮਹਾਂਮਾਰੀ ਦੇ ਸ਼ਿਕਾਰ ਹੋਏ ਨੇ, ਜੋ ਮੁੱਖ ਤੌਰ ਤੇ ਡਰੱਗ ਦੇ ਨਾਲ ਚੀਨ ਤੋਂ ਆਉਣ ਵਾਲੇ ਫੈਂਟਾਲਾਈਨ ਕਾਰਨ। ਟਰੰਪ ਨੇ ਬਹੁਤ ਜ਼ਿਆਦਾ ਇਸ ਨੂੰ ਸੀਰੀਅਸ ਲਿੱਤਾ ਤੇ ਕਿਹਾ ਕਿ ਇਸ ਨਾਲ ਜਿੱਥੇ ਬਹੁਤ ਲੋਕਾਂ ਦੀ ਮੁਸ਼ ਮੌਤਾਂ ਹੋ ਰਹੀਆਂ ਨੇ ਤੇ ਮੁਸ਼ਕਲਾਤਾਂ ਵੀ ਪੈਦਾ ਹੋ ਰਹੀਆਂ ਨੇ। ਕੈਨੇਡੀਅਨ ਸਰਕਾਰ ਦੇ ਇੱਕ ਸੀਨੀਅਰ ਸਰੋਤ ਨੇ ਗਲੋਬਲ ਨਿਊਜ਼ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸ਼ਾਮ ਸੱਤ ਵੱਜ ਕੇ ਪੰਤਾਲੀ ਮਿੰਟ ਤੋਂ ਰਾਤ ਸਾਢੇ ਦਸ ਵਜੇ ਤੱਕ ਚੱਲੀ ਮੀਟਿੰਗ ਵਧੀਆ ਰਹੀ ਹੈ। ਸਰੋਤ ਨੇ ਕਿਹਾ ਕਿ ਮੂਡ ਸਕਾਰਾਤਮਕ ਸੀ। ਟਰੰਪ ਨੇ ਗੱਲਬਾਤ ਦੌਰਾਨ ਆਪਣੇ ਆਈਪੈਡ ਤੋਂ ਗਾਣੇ ਵੀ ਵਜਾਏ ਸਨ। ਸੂਤਰਾਂ ਨੇ ਦੱਸਿਆ ਕਿ ਜਦੋਂ ਕੋਈ ਸਮਝੌਤਾ ਨਹੀਂ ਹੋਇਆ ਸੀ ਤਾਂ ਜੋੜੇ ਨੇ ਟੈਰਿਫ, ਸਰਹੱਦ, ਯੂਕਰੇਨ ਅਤੇ ਰੱਖਿਆ ਮੁੱਦੇ ਤੇ ਚਰਚਾ ਕੀਤੀ, ਜਿਸ ਵਿੱਚ ਨਾਟੋ ਅਤੇ ਜੀ ਸੱਤ ਸ਼ਾਮਲ ਸਨ। ਇਹ ਮੀਟਿੰਗ ਇੱਕ ਹਫ਼ਤੇ ਦੇ ਅੰਤ ਵਿੱਚ ਹੋਈ ਹੈ, ਜਿਸ ਦੀ ਸ਼ੁਰੂਆਤ ਟਰੰਪ ਵੱਲੋਂ ਕੈਨੇਡਾ ਅਤੇ ਮੈਕਸੀਕੋ ਤੋਂ ਸੰਯੁਕਤ ਰਾਜ ਵਿੱਚ ਹੋਣ ਵਾਲੀਆਂ ਸਾਰੀਆਂ ਖਰੀਦਦਾਰੀਆਂ ਤੇ ਪੱਚੀ ਫੀਸਦੀ ਟੈਰਿਫ ਲਾਉਣ ਦੇ ਵਾਅਦੇ ਦੇ ਨਾਲ ਸ਼ੁਰੂ ਹੋਈ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਟੈਰਿਫ ਤਾਂ ਹੀ ਹਟੇਗਾ ਜੇਕਰ ਦੋਵੇਂ ਦੇਸ਼ ਸਰਹੱਦਾਂ 'ਚ ਬਦਲਾਅ ਕਰਦੇ ਨੇ, ਜਿਸ ਨੇ ਉਸ ਨੂੰ ਵਾਅਦਾ ਕੀਤਾ। ਗੈਰ ਕਾਨੂੰਨੀ ਦਵਾਈਆਂ ਤੇ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਪ੍ਰਵਾਹ ਲਈ ਜ਼ਿੰਮੇਵਾਰ ਨੇ। ਟੈਰਿਫ ਦੀ ਧਮਕੀ ਨੇ ਦੇਸ਼ ਦੇ ਪ੍ਰੀਮੀਅਰਾਂ ਨਾਲ ਨਾਲ ਟਰੂਡੋ ਨੂੰ ਵੀ ਹੱਲ ਲੱਭਣ ਨੂੰ ਪ੍ਰੇਰਿਤ ਕੀਤਾ। ਦੇਸ਼ ਦੇ ਰਾਜਨੀਤਿਕ ਨੇਤਾਵਾਂ ਨੇ ਇਹ ਦਿਖਾਉਂਦੇ ਹੋਏ ਕਿ ਹਫ਼ਤਾ ਬਿਤਾਇਆ ਕਿ ਕੈਨੇਡੀਅਨ ਸਰਹੱਦਾਂ ਤੇ ਤਬਦੀਲੀਆਂ ਕਰਨ ਲਈ ਉਹ ਤਿਆਰ ਨੇ। ਸ਼ੁੱਕਰਵਾਰ ਨੂੰ ਆਰਸੀਐਮਪੀ ਨੇ ਕਿਹਾ ਕਿ ਉਹ ਪੂਰਬੀ ਕਰਮਚਾਰੀਆਂ ਦੇ ਇੱਕ ਚੌਥਾਈ ਹਿੱਸਾ ਸਰਹੱਦ ਸਮੇਤ ਕਾਰਜਕਾਲੀ ਤਰਜੀਹੀ ਖੇਤਰਾਂ ਵਿੱਚ ਤਾਇਨਾਤ ਕਰਨ ਦੇ ਵਿਚਕਾਰ ਜੁਟ ਚੁੱਕੇ ਨੇ। ਕਈ ਪ੍ਰੀਮੀਅਰਾਂ ਨੇ ਟਰੂਡੋ ਸਰਕਾਰ ਨੂੰ ਪੁਲਿਸ ਦੇ ਖਰਚੇ ਵਧਾਉਣ ਤੇ ਫੈਂਟਾਲਾਈਨ ਨਾਲ ਨਜਿੱਠਣ ਲਈ ਹੋਰ ਵਚਿਤ ਵਚਨਬੱਧਤਾ ਦੇਣ ਲਈ ਕਿਹਾ। ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਉਹ ਫੰਡ ਦੇਖਣਾ ਚਾਹੁੰਦੇ ਨੇ ਤੇ ਟਰੰਪ ਦੀ ਸਰਹੱਦੀ ਮੰਗ ਦਾ ਜਵਾਬ ਦੇਣ ਲਈ ਮਦਦ ਕਰਨ ਲਈ ਅੰਟਾਰੀਓ ਪ੍ਰੋਵਿੰਸ਼ੀਅਲ ਸਰੋਤ ਦੀ ਪੇਸ਼ਕਸ਼ ਕੀਤੀ ਹੈ। ਫੋਰਡ ਨੇ ਕਿਹਾ ਹੈ ਕਿ ਸਾਨੂੰ ਕਾਰਵਾਈ ਦੀ ਲੋੜ ਹੈ, ਜਿਸ ਵਿੱਚ Royal Canadian Mounted Police, Canada Border Service Agency ਤੇ ਹੋਰ ਸਥਾਈ ਫੰਡਿੰਗ। ਆਵਾਜਾਈ ਵਿੱਚ ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਵੀ ਜੋ ਕਹਿੰਦੀ ਹੈ ਕਿ ਇੱਕ ਸੂਬਾਈ ਸਰਹੱਦੀ ਗਸ਼ਤ ਨੂੰ ਵਧਾਉਣ ਵਾਸਤੇ ਵਿਚਾਰ ਕੀਤੀ ਜਾਂਦੀ ਹੈ ਤੇ ਜਦੋਂ ਬਾਰਡਰ ਤੇ ਗਸ਼ਤ ਵਧੇਗੀ ਤਾਂ ਇਸ ਚੀਜ਼ ਦੇ ਉੱਪਰ ਠੱਲ ਪਵੇਗੀ। ਸਰਕਾਰੀ ਸਰੋਤ ਨੇ ਗਲੋਬਲ ਨਿਊਜ਼ ਨੂੰ ਇਹ ਵੀ ਦੱਸਿਆ ਹੈ ਕਿ ਟਰੂਡੋ ਆਕਾਸ਼ ਤੇ ਗਸ਼ਤ ਕਰਨ ਲਈ ਨਵੇਂ ਹੈਲੀਕਾਪਟਰ ਖਰੀਦ ਕੇ ਸਰਹੱਦੀ ਸੁਰੱਖਿਆ ਮਜ਼ਬੂਤ ਕਰਨ ਲਈ ਤਿਆਰ ਨੇ, ਜਿਸ ਦੀ ਸਰੋਤ ਨੇ ਕਿਹਾ ਕਿ ਆਰਸੀਐਮਪੀ ਨਾਲ ਦੋ ਸਾਲ ਤੋਂ ਮੰਗ ਸੀ। ਇਹ ਪ੍ਰਧਾਨ ਮੰਤਰੀ ਨੇ ਕਥਿਤ ਤੌਰ ਤੇ ਸ਼ੁੱਕਰਵਾਰ ਨੂੰ ਟਰੰਪ ਨੂੰ ਦੱਸਿਆ ਕਿ ਇਹ ਕੀ ਹੋ ਰਿਹਾ ਹੈ। ਇੱਕ ਰਾਸ਼ਟਰੀ ਸੁਰੱਖਿਆ ਦੇ ਅਨੁਸਾਰ ਯੋਜਨਾ ਨੂੰ ਅਮਲ ਵਿੱਚ ਲਿਆਉਣ ਲਈ ਅਗਲੇ ਹਫ਼ਤੇ ਇੱਕ ਖਾਸ ਮੀਟਿੰਗ ਹੋਵੇਗੀ। ਜਦੋਂ ਉਹ ਆਪਣੇ ਵੈਸਟ ਪਾਮ ਬੀਚ ਹੋਟਲ ਤੋਂ ਬਾਹਰ ਆ ਰਹੇ ਸਨ ਤਾਂ ਟਰੂਡੋ ਖਾਣ ਰਾਤ ਦੇ ਖਾਣੇ ਦੀ ਮੀਟਿੰਗ ਬਾਰੇ ਪੱਤਰਕਾਰਾਂ ਦਾ ਸਵਾਲ ਦਾ ਜਵਾਬ ਦੇਣ ਲਈ ਥੋੜ੍ਹੇ ਸਮੇਂ ਲਈ ਰੁਕ ਗਏ ਤੇ ਕਿਹਾ ਕਿ ਇੱਕ ਸ਼ਾਨਦਾਰ ਗੱਲਬਾਤ ਸੀ। ਟਰੰਪ ਦੀ ਪਰਿਵਰਤਨ ਟੀਮ ਨੇ ਇਸ ਬਾਰੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਕਿ ਨੇਤਾਵਾਂ ਨੇ ਕੀ ਚਰਚਾ ਕੀਤੀ ਹੈ। ਟਰੰਪ ਨੇ ਰਾਸ਼ਟਰਪਤੀ ਵਜੋਂ ਆਪਣੇ ਪਹਿਲੇ ਕਾਰਜਕਾਲ ਦੌਰਾਨ ਇੱਕ ਵਾਰ ਟਰੂਡੋ ਨੂੰ ਕਮਜ਼ੋਰ ਅਤੇ ਬੇਈਮਾਨ ਕਿਹਾ ਸੀ, ਪਰ ਇਹ ਪ੍ਰਧਾਨ ਮੰਤਰੀ ਸੀ ਜੋ ਪੰਜ ਨਵੰਬਰ ਦੀਆਂ ਚੋਣਾਂ ਤੋਂ ਬਾਅਦ ਟਰੰਪ ਨੂੰ ਮਿਲਣ ਵਾਲਾ ਪਹਿਲਾ ਜੀ ਸੱਤ ਆਗੂ ਹੈ। ਟਰੂਡੋ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਉਹ ਟਰੰਪ ਦੇ ਨਾਲ ਗੱਲਬਾਤ ਕਰਕੇ ਟੈਰਿਫ ਮੁੱਦਿਆਂ ਨੂੰ ਹੱਲ ਕਰਨਗੇ। ਮੈਕਸੀਕੋ ਦੇ ਰਾਸ਼ਟਰਪਤੀ ਦੇ ਨਾਲ ਟਰੰਪ ਦੀ ਗੱਲਬਾਤ ਕਰਨ ਤੋਂ ਇੱਕ ਦਿਨ ਪਹਿਲਾਂ ਕਿਹਾ ਕਿ ਉਹਨਾਂ ਨੂੰ ਭਰੋਸਾ ਕਿ ਅਮਰੀਕਾ ਨਾਲ ਟੈਰਿਫ ਯੁੱਧ ਟਲ ਜਾਵੇਗਾ। ਸਰਕਾਰੀ ਸੂਤਰਾਂ ਨੇ ਕਿਹਾ ਕਿ ਮੀਟਿੰਗ ਉਦੋਂ ਹੋਈ ਜਦੋਂ ਕੈਨੇਡਾ ਨੇ ਟਰੰਪ ਦੀ ਟੀਮ ਨੂੰ ਅਮਰੀਕੀ ਰਾਸ਼ਟਰੀ ਚੋਣਾਂ ਤੋਂ ਬਾਅਦ ਚੁੱਪਚਾਪ ਮੀਟਿੰਗ ਕਰਨ ਲਈ ਕਿਹਾ ਤੇ ਸ਼ੁਰੂ ਵਿੱਚ ਪ੍ਰਧਾਨ ਮੰਤਰੀ ਦੇ ਦਫ਼ਤਰ ਨੇ ਕਿਹਾ ਕਿ ਉਦਘਾਟਨ ਤੋਂ ਪਹਿਲਾਂ ਕੋਈ ਮੀਟਿੰਗ ਨਹੀਂ ਹੋਵੇਗੀ, ਪਰ ਸੂਤਰਾਂ ਨੇ ਕਿਹਾ ਕਿ ਉਹ ਜ਼ੋਰ ਦਿੰਦੇ ਰਹੇ। ਫਿਰ ਸੋਮਵਾਰ ਰਾਤ ਨੂੰ ਟਰੂਡੋ ਟਰੰਪ ਜੁੜੇ ਤੇ ਪ੍ਰਧਾਨ ਮੰਤਰੀ ਦੀ ਵਿਅਕਤੀਗਤ ਤੌਰ ਤੇ ਮਿਲਣ ਦਾ ਸੁਝਾਅ ਦਿੱਤਾ ਗਿਆ। ਸਰੋਤਾਂ ਨੇ ਦੱਸਿਆ ਕਿ ਚੁਣੇ ਗਏ ਰਾਸ਼ਟਰਪਤੀ ਨੇ ਸ਼ੁੱਕਰਵਾਰ ਨੂੰ ਰਾਤ ਦੇ ਖਾਣੇ ਲਈ ਟਰੂਡੋ ਨੂੰ ਫਲੋਰੀਡਾ ਦੇ ਵਿੱਚ ਜਾਣ ਦਾ ਸੱਦਾ ਦਿੱਤਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।